ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਕਦੋਂ ਹੁੰਦੀ ਹੈ ਰੇਲਵੇ ਟਰੈਕ ਦੀ ਮੁਰੰਮਤ? ਕੀ ਹੈ ਖਰਾਬੀ ਲੱਭਣ ਦਾ ਪੈਮਾਨਾ? ਆਓ ਜਾਣਦੇ ਹਾਂ ਇਸ ਦੇ ਬਾਰੇ ਸਾਰੀ ਜਾਣਕਾਰੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਭਾਰਤੀ ਰੇਲਵੇ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਰੇਲ ਨੈਟਵਰਕ ਹੈ। ਭਾਰਤੀ ਰੇਲਵੇ ਦੁਆਰਾ ਹਰ ਰੋਜ਼ ਲੱਖਾਂ ਯਾਤਰੀ ਸਫ਼ਰ ਕਰਦੇ ਹਨ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਜਦੋਂ ਰੋਜ਼ਾਨਾ ਇੰਨੀਆਂ ਯਾਤਰੀਆਂ ਅਤੇ ਮਾਲ ਗੱਡੀਆਂ ਰੇਲ ਪਟੜੀ ਤੇ ਚੱਲਦੀਆਂ ਹਨ, ਤਾਂ ਉਹਨਾਂ ਤੇ ਟਰੈਕ ਕਦੋਂ ਬਦਲੇ ਜਾਂਦੇ ਹਨ? ਭਾਰਤ ਵਿੱਚ ਜ਼ਿਆਦਾਤਰ ਲੋਕ ਰੇਲ ਗੱਡੀ ਰਾਹੀਂ ਸਫ਼ਰ ਕਰਦੇ ਹਨ, ਪਰ ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਨੇ ਰੇਲ ਪਟੜੀ ਨੂੰ ਬਦਲਦੇ ਹੋਏ ਨਹੀਂ ਦੇਖਿਆ ਹੋਵੇਗਾ। ਹਾਲਾਂਕਿ ਜ਼ਿਆਦਾਤਰ ਰੇਲਵੇ ਟਰੈਕ ਉਦੋਂ ਬਦਲੇ ਜਾਂਦੇ ਹਨ ਜਦੋਂ ਉਹ ਟੁੱਟ ਜਾਂਦੇ ਹਨ ਜਾਂ ਖਰਾਬ ਹੋ ਜਾਂਦੇ ਹਨ। ਪਰ ਸਵਾਲ ਇਹ ਹੈ ਕਿ ਇਹ ਕਦੋਂ ਮੰਨਿਆ ਜਾਂਦਾ ਹੈ ਕਿ ਰੇਲ ਪਟੜੀ ਨੂੰ ਨੁਕਸਾਨ ਪਹੁੰਚਿਆ ਹੈ? ਮਾਹਿਰਾਂ ਦੇ ਮੁਤਾਬਕ ਰੇਲਵੇ ਟਰੈਕ ਦੀ ਉਮਰ ਇਸ 'ਤੇ ਪੈਣ ਵਾਲੇ ਭਾਰ 'ਤੇ ਹੀ ਨਿਰਭਰ ਕਰਦੀ ਹੈ। ਇਸ ਨੂੰ GMT ਭਾਵ ਕੁੱਲ ਮਿਲੀਅਨ ਟਨ ਵਿੱਚ ਮਾਪਿਆ ਜਾਂਦਾ ਹੈ। ਜਾਣਕਾਰੀ ਦੇ ਮੁਤਾਬਕ ਅੱਜ ਵਿਛਾਈਆਂ ਗਈਆਂ ਸਾਰੀਆਂ ਰੇਲ ਪਟੜੀਆਂ ਦੀ ਉਮਰ 1 ਅਰਬ GMT ਹੈ। ਜੇਕਰ ਸਰਲ ਭਾਸ਼ਾ ਵਿੱਚ ਸਮਝਿਆ ਜਾਵੇ ਤਾਂ 1 ਅਰਬ GMT ਲਗਭਗ 2 ਲੱਖ ਮਾਲ ਗੱਡੀਆਂ ਜਾਂ 10 ਲੱਖ ਐਕਸਪ੍ਰੈਸ ਗੱਡੀਆਂ ਦੀ ਆਵਾਜਾਈ ਦੇ ਬਰਾਬਰ ਹੈ। ਮਾਹਿਰਾਂ ਦੇ ਅਨੁਸਾਰ ਇੱਕ ਟਰੈਕ ਵਿੱਚ ਜਦੋਂ 2 ਲੱਖ ਮਾਲ ਗੱਡੀਆਂ ਜਾਂ 10 ਲੱਖ ਐਕਸਪ੍ਰੈਸ ਗੱਡੀਆਂ ਲੰਘਣਗੀਆਂ, ਤਾਂ ਉਸ ਨੂੰ ਮੁਰੰਮਤ ਜਾਂ ਬਦਲਣ ਦੇ ਯੋਗ ਮੰਨਿਆ ਜਾਂਦਾ ਹੈ। ਹਾਲਾਂਕਿ ਰੇਲਵੇ ਟਰੈਕ ਦੀ ਨਿਯਮਤ ਚੈਕਿੰਗ ਕੀਤੀ ਜਾਂਦੀ ਹੈ। ਨਿਰੀਖਣ ਦੌਰਾਨ ਰੇਲਵੇ ਟਰੈਕਾਂ 'ਤੇ ਖਰਾਬੀਆਂ ਆਦਿ ਨੂੰ ਮਾਪਿਆ ਜਾਂਦਾ ਹੈ। ਇਸ ਤੋਂ ਇਲਾਵਾ TRC ਨਿਯਮਤ ਤੌਰ 'ਤੇ ਚਲਾਈ ਜਾਂਦੀ ਹੈ, ਕਿਉਂਕਿ ਇਸ ਨਾਲ ਲਗਾਏ ਗਏ ਯੰਤਰ ਟਰੈਕ ਵਿੱਚ ਕਿਸੇ ਵੀ ਗੜਬੜੀ ਨੂੰ ਤੁਰੰਤ ਮਾਪਦੇ ਹਨ। ਇਸ ਤੋਂ ਬਾਅਦ ਲੋੜ ਪੈਣ 'ਤੇ ਇੰਜੀਨੀਅਰਿੰਗ ਇਹਨਾਂ ਦੀ ਜਾਂਚ ਕਰਕੇ ਟਰੈਕ ਬਦਲਣ ਦੀ ਪ੍ਰਕਿਰਿਆ ਸ਼ੁਰੂ ਕਰਦੇ ਹਨ।